ਪਰ ਜਿਹੜੀਆਂ ਮਾਵਾਂ ਜਦੋਂ ਪ੍ਰੈਗਨੈਂਟ ਹੁੰਦੀਆਂ ਨੇ, ਉਹਨਾਂ ਨੂੰ ਕਿੱਦਾਂ ਦੀ ਖੁਰਾਕ ਖਾਣੀ ਚਾਹੀਦੀ ਜਿਹਦੇ ਕਰਕੇ ਬੱਚਿਆਂ ਨੂੰ ਪੇਟ 'ਚ ਵਿੱਚ ਹੀ ਸ਼ੂਗਰ ਨਾ ਹੋਵੇ?
ਹਾਂ, ਉਹ ਇੱਕ ਨਾ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਲੇਡੀਜ਼ ਨੇ ਉਹ ਫਰੂਟ ਬਹੁਤ ਘੱਟ ਖਾਂਦੀਆਂ ਨੇ।
ਅੱਛਾ ਜੀ।
ਮੈਂ ਤੁਹਾਨੂੰ ਦੱਸਦਾ, ਜੇ ਲੇਡੀ ਸੰਤਰਾ, ਮੌਸਮੀ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਊਗੀ, ਤੁਸੀਂ ਯਕੀਨ ਮੰਨੋ ਜੀ, ਉਹਦਾ ਬੱਚਾ ਐਨ ਗੋਰਾ ਚਿੱਟਾ ਫੁੱਟ ਵਰਗਾ ਹੋਊਗਾ, ਉਹਦਾ ਕਲਰ ਫੇਅਰ ਹੋ ਜਾਂਦਾ। ਫਿਰ ਬੱਚੇ ਦੇ ਅੰਦਰ ਜਿਹੜੇ ਆਰਗਨਸ ਨੇ ਉਹ ਮਾਂ ਦੇ ਪੇਟ 'ਚ ਹੀ ਬਣ ਰਹੇ ਨੇ ਨਾ, ਨਵੀਂ ਮਸ਼ੀਨ ਬਣ ਰਹੀ ਹੈ ਨਾ, ਖੂਨ ਚੋਂ ਬਣ ਰਿਹਾ, ਜੋ ਖਾ ਰਹੀ ਹੈ ਉਹਦਾ ਹੀ ਖੂਨ ਆ ਉਹ।
ਬਿਲਕੁਲ ਬਿਲਕੁਲ, ਉਹਦੇ ਖੂਨ ਚੋਂ ਹੀ ਬਣ ਰਿਹਾ ਸਾਰਾ ਕੁਛ।
ਤੇ ਉਹਦੇ ਚੋਂ ਕੀ ਹੁੰਦਾ ਜੀ ਕਿ ਜਿਹੜੇ ਆਪਾਂ ਆਰਗਨਸ ਉਹਦੇ ਡਿਵੈਲਪ ਹੋ ਰਹੇ ਨੇ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਿ ਜਿਹੜਾ ਮੌਸਮੀ ਫਰੂਟ ਹੈ ਉਹ ਖਾਣਾ ਚਾਹੀਦਾ, ਕੋਈ ਵੀ ਫਰੂਟ ਹੈ। ਔਰ ਫਰੂਟ ਜੇ ਸੇਬ ਖਾਣ ਤਾਂ ਬਹੁਤ ਕਮਾਲ ਦਾ। ਸੇਬ ਨੂੰ ਗਰਮ ਪਾਣੀ ਦੇ ਵਿੱਚ 2-3 ਮਿੰਟ ਉਬਾਲ ਕੇ ਚੰਗੀ ਤਰ੍ਹਾਂ, ਮਤਲਬ ਆਲੂ ਵਾਂਗੂ ਨਹੀਂ ਉਬਾਲਣਾ, ਵੈਸੇ ਹੀ ਉਹਨੂੰ ਥੋੜ੍ਹਾ ਜਿਹਾ ਬੋਇਲ ਕਰਕੇ ਉਹਦਾ ਛਿਲਕਾ ਉਤਾਰ ਕੇ ਸੇਬ ਖਾਣ ਤਾਂ ਹੋਰ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਆ।